ਸਤਿ ਸ਼੍ਰੀ ਅਕਾਲ ਦੋਸਤੋ ਮੈਂ ਹਾਂ ਤੁਹਾਡਾ ਆਪਣਾ ਬੀਐਸ ਹੈਰੀ ਤੇ ਤੁਸੀਂ ਦੇਖ ਰਹੇ ਹੋ ਪੰਜਾਬ ਟਰੂਡੇ ਨਿਊਜ਼ ਚੈਨਲ ਆ ਅੱਜ ਇੱਕ ਵੱਡੀ ਖਬਰ ਨਿਕਲ ਕੇ ਸਾਹਮਣੇ ਆਈ ਹੈ ਸਵੇਰੇ ਦੀ ਗੱਲ ਕਰੀਏ ਜੋ ਕਫਲਾ ਜਿਹੜੀ ਕਿ ਸਵੇਰ ਤੋਂ 5 ਤੋਂ 6 ਵਜੇ ਦੀ ਦੱਸੀ ਜਾ ਰਹੀ ਹੈ ਨਗਾਵਾ ਤੇ ਚਤਰਨਗਰ ਦੇ ਪਿੰਡ ਦੌਰਾਨ ਜੋ ਹੈ ਜ਼ਮੀਨੀ ਜਾਇਦਾਦ ਦੇ ਕਾਰਨ ਆਪਸੀ ਜੋ ਝਗੜੇ ਦੌਰਾਨ ਜੋ ਹੈ ਦੋ ਟੀਰਾਂ ਦੇ ਵਿੱਚ ਆਪਸੀ ਜੋ ਹੈ ਖੂਨੀ ਝੜਪ ਜਿਹੜੀ ਹੋਈ ਆ ਜਿਸ ਦੌਰਾਨ ਦੱਸਦੇ ਕਿ ਤਿੰਨ ਵਿਅਕਤੀਆਂ ਦੀ ਜਿਹੜੀ ਕਿ ਮੌਤ ਹੋਈ ਆ ਇਸ ਤਰ੍ਹਾਂ ਦੱਸ ਦਈਏ ਕਿ ਦੋ ਜੁਕਤੀ ਜਿਹੜੇ ਹੈਗੇ ਜੇ ਕਾਫੀ ਗੰਭੀਰ ਰੂਪ ਦੇ ਵਿੱਚ ਜਖਮੀ ਜਿਹੜੇ ਹੈਗੇ ਤੇ ਸਰਕਾਰੀ ਹਸਪਤਾਲ ਦੇ ਵਿੱਚ ਉਹਨਾਂ ਨੂੰ ਜਿਹੜਾ ਹੈਗਾ ਦਾਖਲ ਕੀਤਾ ਗਿਆ ਇਸ ਤਰ੍ਹਾਂ ਦੱਸ ਦਈਏ ਕਿ ਕਾਫੀ ਲੰਬੇ ਸਮੇਂ ਤੋਂ ਜ਼ਮੀਨ ਦੇ ਜਿਹਦਾਦ ਪਿੱਛੇ ਜੁੜੇਗਾ ਕਾਫੀ ਜੋ ਹੈ ਝਗੜਾ ਜੋ ਕਾਫੀ ਸਮੇਂ ਤੋਂ ਚੱਲ ਰਿਹਾ ਸੀਗਾ ਅੱਜ ਆਪਸੀ ਦੋ ਧਿਰਾਂ ਦੇ ਵਿੱਚ ਜੋ ਲੜਾਈ ਹੋਣ ਦੇ ਕਾਰਨ ਜੋ ਦੱਸਿਆ ਜਾ ਰਿਹਾ ਕਿ ਤਿੰਨ ਹੀ ਵਿਅਕਤੀ ਜੋ ਹੈਗਾ ਇਕਬਾਲ ਸਿੰਘ ਲਗਾਵਾ ਔਰ ਇਕ ਜਸਵਿੰਦਰ ਸਿੰਘ ਜੱਸੀ ਜੋ ਹੈ ਉਹਨਾਂ ਦੇ ਬੇਟੇ ਸੀਗੇ ਉਹਨਾਂ ਦੀ ਮੌਕੇ ਦੀ ਮੌਤ ਹੋ ਗਈ ਤੇ ਇੱਕ ਚਤਰਨਗਰ ਦੇ ਵਿਅਕਤੀ ਸੀਗੇ ਉਹਨਾਂ ਦੇ ਵੀ ਮੌਕੇ ਦੇ ਉੱਪਰ ਮੌਤ ਹੋ ਗਈ ਹੈ ਤੇ ਦੋ ਵਿਅਕਤੀ ਜਿਹੜੇ ਸਰਕਾਰੀ ਹਸਪਤਾਲ ਦੇ ਵਿੱਚ ਜਿਨ੍ਹਾਂ ਨੂੰ ਦਾਖਲ ਕੀਤਾ ਗਿਆ ਤੇ ਇਨਵੈਸਟੀਗੇਸ਼ਨ ਦੌਰਾਨ ਦੱਸਿਆ ਕਿ ਤਿੰਨਾਂ ਦੀ ਜੋ ਡੈੱਡ ਬੋਡੀ ਹੈ ਸਰਕਾਰੀ ਹਸਪਤਾਲ ਦੇ ਵਿੱਚ ਜੋ ਪੋਸਟਮਾਰਟਮ ਦੇ ਲਈ ਸਰਕਾਰ ਵੱਲੋਂ ਜੋ ਕਿ ਮੁਲਾਜ਼ਮਾਂ ਭੌਲੋਜੀ ਕੇ ਭੇਜ ਦਿੱਤੇ ਗਿਆ ਦੌਰਾਨ ਸਵੇਰੇ ਤੋਂ ਹੀ ਪੰਜਾਬ ਪੁਲਿਸ ਦੀਆਂ ਟੀਮਾਂ ਤੇ ਹੋਰ ਕਾਫੀ ਇਨਵੈਸਟੀਗੇਸ਼ਨ ਟੀਮਾਂ ਜਿਹੜੇਗੇ ਉੱਤੇ ਮੌਕੇ ਦੇ ਮੌਜੂਦ ਸਨ ਤੇ ਹੁਣ ਗੱਲ ਕਰਕੇ ਦੇਖਦੇ ਆ ਕਿ ਮੈਂ ਪਿੰਡ ਦੇ ਸਰਪੰਚ ਅਤੇ ਹੋਰ ਮੋਤਬਰ ਬੰਦੇ ਜਿਹੜੇਗੇ ਇਸ ਬਾਰੇ ਕੀ ਕਹਿਣਾ ਚਾਹੁੰਦੇ ਆ ਔਰ ਪੰਜਾਬ ਪੁਲਿਸ ਜੋ ਇਨਵੈਸਟੀਗੇਸ਼ਨ ਕਰ ਰਹੀ ਆ ਉਸ ਦੌਰਾਨ ਕੀ ਕਹਿਣਾ ਚਾਹੁੰਦੇ ਆ ਆਹ ਸੁਣਦੇ ਹਾਂ ਉਹਨਾਂ ਦਾ ਜਵਾਨੀ ਲੱਭੀ ਕਿੰਨੇ ਬੰਦਿਆਂ ਦੀ ਮੌਜੂਦਗੀ ਬਰੀਫ ਕਰੋ ਤੇ ਸਾਨੂੰ ਸੂਚਨਾ ਮਿਲੀ ਸੀ ਕਿ ਚਤਰਪੁਰ ਪਿੰਡ ਖੇਤਾਂ ਦੇ ਵਿੱਚ ਚਤਰਨਗਰ ਪਿੰਡ ਥਾਣਾ ਸ਼ੰਭੂ ਦੇ ਏਰੀਆ 'ਚ ਖੇਤਾਂ 'ਚ ਜ਼ਮੀਨ ਦੇ ਮਾਮਲੇ ਨੂੰ ਲੈ ਕੇ ਪੁਰਾਣਾ ਝਗੜਾ ਚੱਲਿਆ ਸੀਗਾ ਉਦੇ ਮੱਦੇ ਨਜ ਜਿਹੜੀ ਹੈ ਚਗਾਵਾ ਫੋਰੀ ਨਗਾਵਾ ਤੇ ਚਤਲਪੁਰ ਦੇ ਬੰਦੇ ਨੇ ਜਿਹੜੀ ਹੈ ਆਖਰੀ ਲੜਾਈ ਹੋਈ ਜਿਹਦੇ ਵਿੱਚ ਇੱਕ ਪਾਸੇ ਨਗਾਵਾ ਦੇ ਪਿਉਪੁੱਤ ਜਸਵਿੰਦਰ ਸਿੰਘ ਤੇ ਜ਼ਬਾਬ ਦਲਵਾਸ਼ ਨਹੀਂ ਮੌਤ ਹੋਈ ਹੈ ਦੂਜੇ ਪਾਸੇ ਜਿਹੜਾ ਹੈ ਸਤਵਿੰਦਰ ਸਿੰਘ ਜਿਹੜੀ ਆ ਉਹ ਮੌਕੇ ਦੀ ਮੌਤ ਹੋ ਗਈ। ਮੌਕੇ ਤੇ ਖੜੇ ਅਸੀਂ ਮੁਕਾਬਲਾ ਕਰ ਲਿਆ ਸਾਰੇ ਹਾਲਾਤ ਬਤਾਲ ਕਰਕੇ ਜੀ ਬੰਦੀ ਕਰ ਲਈ। ਜੋ ਵਾਰਸ ਜਾਣਦੇ ਨਹੀਂ ਉਹਨਾਂ ਤਾਂ ਕੋਈ ਨਾ ਕਰ ਕਿ ਜੀ ਸਰ ਗੋਲੀਆਂ ਕਿੰਨੇ ਚੱਲੀਆਂ ਨੇ ਜੀ ਇਸ ਤਰ੍ਹਾਂ ਕਿ ਨਹੀਂ ਦੱਸਿਆ ਸਰ ਜੀ। ਇਹ ਤਾਂ ਇਨਵੈਸਟੀਗੇਸ਼ਨ ਕਰ ਰਹੇ ਆ ਵਾਸ਼ਮਾਰ ਦੇ ਬਾਅਦ ਜਿਹੜੀ ਹੈ ਉਹ ਸਾਰੀ ਗੱਲ ਸਮਝਾ ਰਹੇ ਆ ਸਰ ਮਰ ਕਿੰਨੀ ਹੈ ਜੀ ਕਿੰਨੇ ਕਿ ਚੱਕੇ ਸਭ ਮੌਕੇ ਦੇ ਉੱਪਰ ਕੀ ਕੁਝ ਮਿਲਿਆ ਹੈਗਾ ਇਹ ਸਾਰਾ ਜਿਹੇ ਹਸਪਤਾਲ ਕਰ ਰਹੇ ਆ ਇਹ ਕਿਹੜਾ ਬੰਦਾ ਹੈਗਾ ਸੁਤਿੰਦਰ ਸਿੰਘ ਉਹ ਕਰੀਬ 35-40 ਸਾਲ ਦਾ ਹੈ ਦੂਸਰੇ ਜਿਹੜੇ ਇੱਕ 42-42 ਸਾਲ ਦਾ ਹੈ ਕਿਹੜਾ ਹੈਗਾ 55 55 ਸਾਲ ਦਾ ਸਰ ਕੋਈ ਫੱਟੜ ਵੀ ਹੈ ਜੀ ਇਹ ਦੋ ਤਿੰਨ ਬੰਦੇ ਫੱਟੜ ਵੀ ਦੱਸੇ ਜਾਂਦੇ ਜਿਨ੍ਹਾਂ ਨੂੰ ਮਰੇ ਜਿਹੜਾ ਨਹੀਂ ਚਾਹਦਾ ਇਕੋਂ ਨੇ ਸਰ ਹਸਪਤਾਲ ਦੇ ਪਤਾ ਹੈ ਕਿ ਆਇਤੋ ਰਾਜਪੁਰੇ ਪੀਐਨ ਹਸਪੀਟਲ ਲਖ ਲਗ ਨਹੀਂ ਸਰ ਇਹਨਾਂ ਦਾ ਪੋਸਟ ਮੈਡਮ ਕਿਸੇ ਕਰਵਾਇਆ ਜਾ ਰਿਹਾ ਸਰਕਾਰੀ ਹਸਪਤਾਲ ਚ ਕਰਾਇਆ ਜਾ ਰਿਹਾ ਰਾਜਪੁਰੇ ਕਰਾਓ ਸਰ ਜਿਹੜੇ ਇਹਨਾਂ ਦੇ ਕੋਈ ਵਾਰਤ ਹੈਗੇ ਆ ਉਹਨਾਂ ਦੇ ਸਟੇਟ ਦੇ ਉੱਪਰ ਤੇ ਸਟੇਟ ਦੇ ਉੱਪਰ ਪ੍ਰਚਾਰ ਕਰਨਗੇ ਹਾਂ ਜਿਹੜੇ ਵਾਰਸ਼ ਬਿਆਨ ਲਿਖਾ ਰਹੇ ਨੇ ਜੋ ਵੀ ਬਿਆਨ ਲਖਾਂਗੇ ਜਿਹਦੇ ਖਿਲਾਫ ਜੋ ਹੱਕੀ ਦੋਸ਼ੀ ਹੋਊਗਾ ਇਹਦੇ ਵਿੱਚ ਉਹਨੂੰ ਕਿਸੇ ਵੀ ਕੀਮਤ ਦੇ ਬਖਸ਼ਿਆ ਨਹੀਂ ਜਾਊਗਾ ਸਖਤੀ ਨਾਲ ਜਿਹੜਾ ਜਿਨ੍ਹਾਂ ਨੇ ਜੋ ਤੁਸੀਂ ਕੀਤੀ ਹੈ ਉਹਨਾਂ ਤੇ ਐਕਸ਼ਨ ਲਿਆ ਜਾਏਗਾ ਸਰ ਇਹ ਜ਼ਮੀਨ ਦਾ ਕੀ ਮਸਲਾ ਸੀ ਜੀ ਕੋਈ ਠੇਕੇ ਵਗੈਰੇ ਹੁੰਦਾ ਕਿ ਇਹ ਪਰਤਾਲ ਕਰ ਰਿਹਾ ਹੈ ਕੀ ਮਸਲਾ ਜੀ ਸਰ ਕੋਈ ਇਵੇਂ ਪਤਾ ਵੀ ਲੱਗ ਰਿਹਾ ਹੈ ਕਿ ਕਾਫੀ ਟਾਈਮ ਪਹਿਲਾਂ ਜਿਹੜਾ ਥਾਣੇ ਦੇ ਵਿੱਚ ਵੀ ਇਹ ਮਾਮਲਾ ਪਹੁੰਚਿਆ ਇਹ ਪਰਤਾਲ ਕਰ ਰਿਹਾ ਹੈ ਕਿ ਇਹਨਾਂ ਦਾ ਫੈਸਲਾ ਜੋ ਪਤਾ ਲੱਗਿਆ ਪੰਚਾਇਤੀ ਤੌਰ ਤੇ ਹੋਇਆ ਉਹਨਾਂ ਦੇ ਵਿੱਚ ਬਹੁਤ ਸਾਰੇ ਬੰਦੇ ਨੇ ਫੈਸਲਾ ਕਰਵਾਇਆ ਬਾਕੀ ਜਿਹੜੇ ਹਾਲਾਤ ਪਤਾ ਕਰਦੇ ਆ ਉਹਦੇ ਮੁਤਾਬਕ ਜਿਹੜਾ ਕੁਝ ਕੀਤਾ ਜਾ ਰਿਹਾ ਹੈ ਹੈਪੀ ਪਿੰਡ ਹਸਨਪੁਰ ਜ਼ਿਲ੍ਹਾ ਪਟਿਆਲਾ ਪ੍ਰਧਾਨ ਕਿਸਾਨੀ ਨੂੰ ਛਡੋਣੀ ਸਰ ਜਿਹੜੀ ਇਹ ਕਤਲ ਹੋਇਆ ਹੈ ਕਿ ਫਿਰ ਜਾਣਕਾਰੀ ਦੇ ਦੇ ਇਹ ਪਿੰਡ ਚਤਨ ਕੰਪਨੀ ਨੇ ਖਰੀਦੀ ਹੋਈ ਹੈ ਇੱਥੇ ਨਗਾਮੇ ਦੇ ਬੰਦੇ ਦਲਵਾਰ ਸਿੰਘ ਦੇ ਜੱਸੀ ਇਹਨਾਂ ਨੇ ਵੀ ਕੰਪਨੀ ਦੀ ਜ਼ਮੀਨ ਲਈ ਹੋਈ ਹੈ ਚਾਤਾ ਨਗਰ ਵਾਲਿਆਂ ਨੇ ਵੀ ਲਈ ਹੋਈ ਹੈ ਇਹਨਾਂ ਦਾ ਆਪ ਦੇ ਵਿੱਚ ਕੰਪਨੀ ਦੇ ਜ਼ਮੀਨ ਲੈਣ ਕਰਕੇ ਟਕਰਾਅ ਹੋ ਗਿਆ ਇਹਦੇ ਵਿੱਚ ਤਿੰਨ ਬੰਦੇ ਦੀ ਡੈਥ ਹੋ ਗਈ ਬਾਕੀ ਦੋ ਬੰਦੇ ਜ਼ਖਮੀ ਆ ਬਾਕੀ ਪੁਲਿਸ ਉਹ ਤਤਤੀਸ ਤੇ ਲੱਗੀ ਹੋਈ ਹੈ ਉਹਦਾ ਕਾਰਨ ਪ੍ਰੋਪਰ ਲੱਭਗੇ ਆਪਾਂ ਨੂੰ ਪਤਾ ਲੱਗ ਜਾਵੇ ਵੀ ਕੀ ਕਰਨਾ ਵੈਸੇ ਤਾਂ ਜਿੱਥੇ ਤੱਕ ਇਹ ਵੀ ਕੰਪਨੀ ਦੀ ਜ਼ਮੀਨ ਪਿੱਛੇ ਹੀ ਕਾਰਨ ਹੋਇਆ ਜਿਹੜੀ ਗੱਲ ਹੋਈ ਹੈ ਬਾਕੀ ਸਰਕਾਰਾਂ ਨੂੰ ਸਭ ਪਤਾ ਹੁੰਦਾ ਵੀ ਕਿਹੜੇ ਕੰਪਨੀ ਦਾ ਕਿੱਥੇ ਬੈਠ ਕੇ ਸਮਝੌਤੇ ਕਰੇ ਕਿੱਥੇ ਨਹੀਂ ਇਹ ਆਣ ਵਾਲਾ ਸਮਾਂ ਤੇ ਸਰਕਾਰਾਂ ਸਾਡੇ ਵਾਸਤੇ ਚੰਗੀ ਨਹੀਂ ਹੈਗੀਆਂ ਪਹਿਲਾਂ ਵੀ ਸਰਕਾਰਾਂ ਰਹੀਆਂ ਕਦੀ ਕੰਪਨੀ ਦੇ ਵਿੱਚ ਇੰਟਰਫੇਰ ਨਹੀਂ ਹੋਇਆ ਹੁਣ ਕੰਪਨੀ ਦੇ ਵਿੱਚ ਇੰਟਰਫੇਰ ਕਰਕੇ ਬੰਦੇ ਨੂੰ ਕੱਢ ਬਾਹਰੋ ਫੇਰ ਕਤਲ ਹੋ ਗਿਆ ਇੱਥੇ ਸਾਡੇ ਇਲਾਕੇ ਦੇ ਵਿੱਚ ਇਹ ਆਣੇ ਵਾਲਾ ਸਾਡੇ ਇਲਾਕੇ ਨੂੰ ਤੇ ਸਾਨੂੰ ਆਪ ਦੇਖਣਾ ਪੈਣਾ ਅਸੀਂ ਕੰਪਨੀ ਵਾਲਿਆਂ ਨੂੰ ਚੇਤਾਵਨੀ ਦਿੰਦੇ ਆ ਅਸੀਂ ਆਪ ਆਪਣੀ ਜ਼ਮੀਨ ਬਹਾਵਾਂਗੇ ਜਿੱਥੇ-ਜਿੱਥੇ ਸਾਡੀ ਜ਼ਮੀਨ ਹੈ ਅਸੀਂ ਨਹੀਂ ਬਡਣ ਦੇਣਾ ਜਿਹੜੇ ਉਹਨਾਂ ਦੇ ਪੋਗੇ ਰੱਖੇ ਹੋਏ ਅੱਗੇ ਭਾਵੇਂ ਐਮਐਲਏ ਹੈ ਕੋਈ ਹੋਰ ਵੀ ਹੈ ਅਸੀਂ ਵਿਰੋਧ ਕਰਾਂਗੇ ਜੇ ਕੱਲ ਨੂੰ ਹੇ ਜੀ ਘਟਨਾ ਵਰਤਰੀ ਇੱਥੇ ਸਾਡੇ ਇਲਾਕੇ 'ਚ ਸਾਡਾ ਸਰਕਾਰ ਦੇ ਬਰ ਖਿਲਾਫ ਅਸੀਂ ਧਰਨਾ ਦੇਵਾਂਗੇ ਜੇ ਇਸ ਦੀ ਗੱਲਬਾਤ ਹੋਈ ਅਸੀਂ ਧਰਨਾ ਦੇਵਾਂਗੇ ਸਾਡੇ ਨਾਲ ਨਗਾਵੇ ਦੇ ਸਰਪੰਚ ਵੀ ਹੈ ਇਹ ਵੀ ਬੋਲਣਗੇ ਇਹ ਇੰਡੋਨੇਸ਼ੀਆ ਕੰਪਨੀ ਦੀ ਜ਼ਮੀਨ ਹੈ ਕਿਹੜੇ ਕਿਹੜੇ ਬੰਦੇ ਇੰਡਸ ਤੋਂ ਆਦਾਰ ਇਹ ਦਿਲਵਾਰ ਸਿੰਘ ਹੈ ਉਹਦਾ ਬੇਟਾ ਹੈਗਾ ਜਿਸ ਬੀ ਤੁਸੀਂ ਦੱਸੀ ਇੱਕ ਚਾਤਨਗਰ ਦਾ ਸੱਤਾ ਜੀ ਕਿੰਨੇ ਕਿੰਨੇ ਸਰ ਤਿੰਨਾਂ ਦਾ ਬਲਦੇਵ ਸਿੰਘ ਨਗਾਵਾਂ ਜੀ ਸਭ ਜਿਹੜੇ ਪਿੱਤਲ ਲੜਾਈ ਹੋਈ ਹੈ ਤਿੰਨ ਬੰਦੇ ਡੱਤੇ ਇਹਦੇ ਬਾਰੇ ਜਾਣਕਾਰੀ ਚਾਹੀਦੀ ਉਹ ਕਿ ਇਹ ਇਸ ਤਰ੍ਹਾਂ ਜੀ ਇਹ ਪਿੰਡ ਨਗਾਹ ਚਤਰਨਗਰ ਦੀ ਜ਼ਮੀਨ ਹੈ ਜੀ ਇਹ ਕੰਪਨੀਆ ਖਰੀਦੀ ਹੋਈ ਹੈ ਇਹਦੇ ਵਿੱਚ ਦੋਵੇਂ ਧਿਰਾਂ ਆਪਸ ਵਿੱਚ ਇੱਕ ਧਿਰ ਕਹਿੰਦੀ ਮੈਂ ਇਹਦਾ ਠੇਕਾ ਭਰਿਆ ਦੂਜੀ ਧਿਰ ਕਹਿੰਦੀ ਅਸੀਂ ਠੇਕਾ ਭਰਿਆ ਹੋਇਆ ਇਹ ਨਹੀਂ ਪਤਾ ਕਿ ਹੁਣ ਕਿਹੜੇ ਨੇ ਠੇਕਾ ਭਰਿਆ ਹੋਇਆ ਕਿਹੜੇ ਨੇ ਨਹੀਂ ਭਰਿਆ ਹੋਇਆ ਇਹਨਾਂ ਦਾ ਆਪਸ ਵਿੱਚ ਟਕਰਾਅ ਹੋ ਗਿਆ ਤੇ ਹੁਣ ਤਿੰਨ ਡੈਥ ਹੋ ਗਈ ਜੀ ਕਿਹੜੀ ਕੰਪਨੀ ਜ਼ਮੀਨ ਹੈ ਸਾਰੇ ਇਹ ਇੰਡੋ इंडोनेशियन इंडोनेशिया कंपनी ਨੂੰ ਸਰਪੰਸਾਭ ਕਿੰਨੇ ਵਜੇ ਸੂਚਨਾ ਮਿਲਦੀ ਹੋਵੇਗੀ ਮੈਨੂੰ ਜੀ 7:30 ਵਜੇ ਫਤ ਲੱਗੇਗੀ ਇਹ 7:30 ਹੋਊਗਾ ਇਨਫੋਰਮੇਸ਼ਨ ਦੇ ਦਿੱਤੀ ਸੀਗੀ ਕਿੰਨੇ ਜੀ ਮੇਰੇ ਤੋਂ ਪਹਿਲਾਂ ਪੁਲਿਸ ਉਹ ਖੜੀ ਸੀ ਜੀ ਮੈਂ ਜਦੋਂ ਆਇਆ ਪਿੰਡੋਂ ਇੱਥੇ ਪੁਲਿਸ ਆਈ ਖੜੀ ਇਹ ਬਰਾਬਰ ਮਾਰ ਕੇ ਪਰਵਤ ਬਿਲਕੁਲ ਇਹ ਨਹੀਂ ਕਰੇਗੇ ਕਰਨ ਦੇ ਚੀਜ਼ ਬੰਦੇ ਨੂੰ ਕੰਬੀ ਹੋਇਆ ਸਾਜ ਜੀ ਬਿਲਕੁਲ ਇਹ ਕੋਈ ਪੋਰਟ ਦੇ ਵਿੱਚ ਪਤਾ ਤੇ ਇਹ ਜੋ ਜਿਹੜੇ ਹੁਣ ਇੱਕ ਪਾਸੇ ਪਰ